ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੋਹਨ ਸਿੰਘ ਠੰਡਲ ਲਗਾਤਾਰ ਵੱਡੀਆਂ ਰੈਲੀਆਂ ਕਰ ਰਹੇ ਨੇ। ਉੱਥੇ ਦੂਜੇ ਪਾਸੇ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਮੀਤ ਪ੍ਰਧਾਨ ਸੰਜੀਵ ਤਲਵਾੜ ਦੇ ਵੱਲੋਂ ਸੋਹਨ ਸਿੰਘ ਠੰਡਲ ਨੂੰ ਜਿਤਾਉਣ ਦੇ ਲਈ ਕਮਾਨ ਸੰਭਾਲੀ ਹੋਈ ਹੈ ਤੇ ਲਗਾਤਾਰ ਸੰਜੀਵ ਤਲਵਾੜ ਵੱਲੋਂ ਵੱਖ-ਵੱਖ ਥਾਵਾਂ ਉੱਤੇ ਚੋਣ ਰੈਲੀਆਂ ਕਰਕੇ ਸੋਹਨ ਸਿੰਘ ਠੰਡਲ ਨੂੰ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਤੇ ਇਸ ਨੂੰ ਮੁੱਖ ਰੱਖਦੇ ਹੁਸ਼ਿਆਰਪੁਰ ਵਿਖੇ ਸੰਜੀਵ ਤਲਵਾੜ ਦੀ ਅਗਵਾਈ ਦੇ ਵਿੱਚ ਇੱਕ ਚੋਣ ਰੈਲੀ ਕੀਤੀ ਗਈ ਹੈ, ਜਿੱਥੇ ਕਿ ਸਾਬਕਾ ਰਾਜ ਸਭਾ ਮੈਂਬਰ ਵਰਿੰਦਰ ਸਿੰਘ ਬਾਜਵਾ ਨੇ ਸ਼ਿਰਕਤ ਕੀਤੀ ਹੈ, ਜਿੱਥੇ ਉਹਨਾਂ ਨੇ ਭਾਜਪਾ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਨੇ ਤੇ ਉੱਥੇ ਨਾਲ ਹੀ ਦਲ ਬਦਲੂ ਤੇ ਸਵਾਰਥ ਦੇ ਲਈ ਆਪਣੀ ਪਾਰਟੀਆਂ ਛੱਡ ਰਹੇ ਲੋਕਾਂ ਨੂੰ ਵੀ ਉਹਨਾਂ ਨੇ ਜਵਾਬ ਦਿੱਤਾ ਹੈ। ਤਾਂ ਉੱਥੇ ਹੁਸ਼ਿਆਰਪੁਰ ਦੇ ਵਿੱਚ ਸੋਹਨ ਸਿੰਘ ਠੰਡਲ ਨੂੰ ਵੱਡੀ ਲੀਡ ਪ੍ਰਾਪਤ ਕਰਕੇ ਜਿੱਥੇ ਸੁਖਬੀਰ ਬਾਦਲ ਦੇ ਹੱਥ ਮਜ਼ਬੂਤ ਕਰਨਗੇ, ਉੱਥੇ ਹੁਸ਼ਿਆਰਪੁਰ ਦੇ ਮੁੱਦੇ ਨੂੰ ਜਿਹੜੇ ਸੰਸਦ ਦੇ ਵਿੱਚ ਗੂੰਜਣਗੇ ਤੇ ਉਹਨਾਂ ਨੂੰ ਹੱਲ ਕੀਤਾ ਜਾਵੇਗਾ।
ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਦੋਸਤੋ, 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ, ਲੋਕ ਸਭਾ ਚੋਣਾਂ ਨੇ ਤੇ ਪੰਜਾਬ ਦੀ ਸਿਆਸਤ ਕੀ ਕਹਿ ਰਹੀ ਹੈ ਤੇ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਮੁੱਦੇ ਨੇ ਜਿਹੜੇ ਲੋਕ ਸਭਾ ਦੇ ਵਿੱਚ ਗੂੰਜਣਗੇ ਤੇ ਕਿਹੜੇ ਐਮਪੀ ਨੇ ਜਿਹੜੇ ਇਹ ਮੁੱਦੇ ਨੇ ਜਿਹੜੇ ਪੰਜਾਬ ਦੇ ਹੱਲ ਕਰਵਾ ਸਕਦੇ ਨੇ, ਇਹਨਾਂ ਤਮਾਮ ਗੱਲਾਂ ਦੇ ਜਵਾਬ ਜਾਣਨ ਦੇ ਲਈ ANB news ਦੀ ਟੀਮ ਹੈ ਜਿਹੜੀ ਪੰਜਾਬ ਦਾ ਦੌਰਾ ਕਰ ਰਹੀ ਹੈ ਤੇ ਹੁਸ਼ਿਆਰਪੁਰ ਪਹੁੰਚੇ ਆ। ਵਰਿੰਦਰ ਸਿੰਘ ਬਾਜਵਾ ਸਾਬਕਾ ਰਾਜ ਸਭਾ ਮੈਂਬਰ ਸਾਡੇ ਨਾਲ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਉਮੀਦਵਾਰ ਨੇ ਸੋਹਨ ਸਿੰਘ ਠੰਡਲ, ਉਹਨਾਂ ਦੇ ਹੱਕ 'ਚ ਚੋਣ ਪ੍ਰਚਾਰ ਕੀਤਾ ਜਾ ਰਿਹਾ। ਗੱਲਬਾਤ ਕਰਨ ਦੇ ਲਈ ਤਿਆਰ ਨੇ। ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਜੀ।
ਸਾਰੇ ਪਾਸਪੋਰਟ ਮੈਨੂੰ ਪਤਾ ਹੈ।
ਮੁੱਦੇ ਦੇ ਇਸ ਤਰ੍ਹਾਂ ਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡਾ ਫੈਸਲਾ ਲਿਆ ਕਿ ਆਮ ਕਿਹਾ ਜਾਂਦਾ ਸੀ ਵੀ ਇਹ ਬੀਜੇਪੀ ਨਾਲ ਰਲ ਕੇ ਲੜਦੇ ਆ ਜਾਂ ਸੀਟਾਂ ਸ਼ੇਅਰ ਕਰਨਗੇ, ਉਹਨਾਂ ਤੋਂ ਬਗੈਰ ਨਹੀਂ ਚੱਲ ਸਕਦੇ। ਪਰ ਐਤਕੀ ਫੈਸਲਾ ਅਸੀਂ ਇਹ ਕੀਤਾ, ਪੰਜਾਬ ਦੀ ਜਿਹੜੀ ਇਲੈਕਸ਼ਨ ਹੈ ਇਹ ਅਸੀਂ ਮੁੱਦਿਆਂ ਦੇ ਆਧਾਰ ਤੇ ਲੜ ਰਹੇ ਹਾਂ। ਮੁੱਦੇ ਸਾਡੇ ਲਈ ਪਹਿਲਾਂ ਸੀ, ਇਹੀ ਸ਼ਰਤਾਂ ਅਸੀਂ ਰੱਖੀਆਂ ਸੀ ਵੀ ਬੰਦੀ ਸਿੰਘ ਜਿਹੜੇ ਉਹਨਾਂ ਨੂੰ ਛੱਡਿਆ ਜਾਵੇ ਤੇ ਬਾਕੀ ਜਿਹੜਾ ਪੰਜਾਬ ਦੇ ਰਹਿੰਦੇ ਮਸਲੇ ਆ ਉਹਨਾਂ ਨੂੰ ਆਪਾਂ ਹੱਲ ਕਰਨਾ। ਪੰਜਾਬ ਦੇ ਜਿਹੜਾ ਹੈਗਾ, ਜਿਹੜਾ ਪੰਜਾਬ ਦਾ ਪਾਣੀ ਦਾ ਮਸਲਾ ਆ, ਪੰਜਾਬ ਦੀ ਚੰਡੀਗੜ੍ਹ ਦੇ ਮਸਲੇ ਨੇ, ਹੋਰ ਟੈਰੀਟੋਰੀਅਲ ਮਸਲੇ ਨੇ, ਉਹ ਸਾਰੇ ਮਸਲੇ ਜਿਹੜੇ ਆ ਉਹ ਆਪਾਂ ਜਿਹੜੇ ਹੱਲ ਜੇ ਤਾਂ ਹੱਲ ਕਰਦੇ ਆ ਜਾਂ ਔਰ ਨਾਲ ਕਿਸਾਨੀ ਮਸਲਾ ਬਹੁਤ ਉਲਝਿਆ ਪਿਆ, ਉਹ ਤੁਸੀਂ ਦੇਖ ਸਕਦੇ ਹੋ 2 ਸਾਲ ਤੋਂ, 2 ਦੇ ਵੀ 2.5 ਸਾਲ ਹੋ ਗਏ ਆ, ਉਹ ਵਿਚਾਰੇ ਪਹਿਲਾਂ ਬਾਰਡਰਾਂ ਤੇ ਬੈਠਦੇ ਰਹੇ। ਬਹੁਤ ਲੰਬੀ ਜੱਦੋ-ਜਹਿਦ ਤੋਂ ਬਾਅਦ ਉਹਨਾਂ ਨੇ ਉਹ ਜਿਹੜੇ ਕਾਲੇ ਕਾਨੂੰਨ ਸੀ ਉਹ ਤਾਂ ਵਾਪਸ ਹੋ ਗਏ, ਪਰ ਉਸ ਤੋਂ ਬਾਅਦ ਜਿਹੜੀਆਂ ਪੈਂਡਿੰਗ ਮੰਗਾਂ ਸੀਗੀਆਂ, MSP, ਹੋਰ ਮਸਲੇ ਆ, ਉਹ ਸਾਰੇ ਉੱਥੇ ਦੇ ਉੱਥੇ ਖੜੇ ਆ। ਹੁਣ ਫਿਰ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਐਜੀਟੇਸ਼ਨ ਤੇ ਆ। ਅਸੀਂ ਇਹ ਕਿਹਾ ਸੀ ਬੀਜੇਪੀ ਨੂੰ, ਇਹ ਕਿਸਾਨੀ ਮਸਲੇ, ਸਿੱਖਾਂ ਦੇ ਮਸਲੇ, ਪੰਜਾਬੀਆਂ ਦੇ ਮਸਲੇ, ਪੰਜਾਬ ਦੇ ਹੋਰ ਜਿਹੜੇ ਸਾਡੇ ਦਲਿਤ ਵੀਰ ਹੈ ਜਾਂ ਨੌਜਵਾਨਾਂ ਦੇ ਬਾਹਰ, ਸਾਡੀ ਜਵਾਨੀ ਬਾਹਰ ਜਾ ਰਹੀ ਆ, ਇੱਥੇ ਜੌਬ ਕੋਈ ਨਹੀਂ ਮਿਲ ਰਹੀ, ਇਹ ਸਾਰੇ ਵਸੀਲੇ ਅਗਰ ਤੁਸੀਂ ਪੈਦਾ ਕਰਦੇ ਹੋ, ਸਾਡੀਆਂ ਮੰਗਾਂ ਮੰਨਦੇ ਹੋ, ਸਾਡੇ ਜਿਹੜੇ ਗੁਰਧਾਮਾਂ ਤੇ ਤੁਸੀਂ ਕਬਜ਼ਾ ਕਰਕੇ ਬੈਠੇ ਹੋ, ਜਿਹੜੇ ਨੰਦੇੜ ਸਾਹਿਬ ਆਪਣਾ ਬੋਰਡ ਬਣਾਤਾ ਜਾਂ ਉਸ ਤੋਂ ਇਲਾਵਾ ਹਜੂਰ ਸਾਹਿਬ ਉੱਥੇ ਵੀ ਬੋਰਡ ਇਹਨਾਂ ਨੇ ਬਣਾਤਾ, ਜਿਹੜਾ ਅੱਗੇ ਸਾਡੇ ਵੱਲੋਂ ਨੁਮਾਇੰਦੇ ਸੀ, ਹੁਣ ਸਰਕਾਰ ਨੇ ਆਪਣੇ ਪਾ ਲਿਆ। ਦਿੱਲੀ ਤੇ ਵੀ SGPC ਤੇ ਇਹਨਾਂ ਨੇ ਕਬਜ਼ਾ ਕਰ ਲਿਆ, ਹਰਿਆਣੇ 'ਚ। ਹੁਣ ਕੋਸ਼ਿਸ਼ ਹੈ ਪੰਜਾਬ ਵਾਲੇ ਕਰਨ ਦੀ।
ਅਗਰ ਇਹ ਸਾਰੇ ਕੰਟਰੋਲ ਹਟਾਉਣ, ਇਹ ਸਾਡੇ ਅਦਾਰੇ ਖਾਲੀ ਕਰਨ, ਇਹ ਸਾਰੀਆਂ ਗੱਲਾਂ ਜੇ ਮੰਨਦੇ ਤਾਂ ਅਸੀਂ ਉਹਨਾਂ ਨਾਲ ਸਮਝੌਤਾ ਕਰੇ, ਪਰ ਉਹਨਾਂ ਨਾਲ ਸਾਡਾ ਕੋਈ ਇਸ ਗੱਲ ਤੇ ਇਸ਼ੂ ਤੇ ਕੋਈ ਸਮਝੌਤਾ ਹੀ ਨਹੀਂ ਹੋਇਆ। ਇਸ ਕਰਕੇ ਅਸੀਂ ਪੰਜਾਬ ਦੇ ਇਸ਼ੂ ਲੈ ਕੇ, ਇਹ ਗੱਲਾਂ ਲੈ ਕੇ ਪੰਜਾਬ, ਕਿਉਂਕਿ ਸਾਡੀ ਖੇਤਰੀ ਪਾਰਟੀ ਹੈ, ਅਸੀਂ ਨੈਸ਼ਨਲ ਲੈਵਲ ਦੀ ਨਹੀਂ ਗੱਲ ਸਾਡੀ, ਅਸੀਂ ਪੰਜਾਬ ਦੇ ਹਿੱਤਾਂ ਦੀ ਖਾਤਰ ਹੀ ਇਹ ਲੜਾਈ ਲੜਦੇ ਆ। ਇੱਕੋ ਇੱਕ ਪਾਰਟੀ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ, ਉਹ ਪਾਰਟੀ ਜਿਹੜੀ ਆ ਖੇਤਰੀ ਪਾਰਟੀ ਆ, ਖੇਤਰੀ ਪਾਰਟੀ ਹੀ ਆਪਣੇ ਰੀਜਨ ਦਾ, ਆਪਣੀ ਸਟੇਟ ਦਾ ਲਈ ਲੜਾਈ ਲੜ ਸਕਦੀ ਹੈ। ਸੋ ਇਸ ਵੇਲੇ ਜੋ ਮੈਂ ਦੇਖ ਰਿਹਾ, ਜਿੰਨਾ ਕਿ ਮੈਂ ਪਾਰਲੀਮੈਂਟ ਹਲਕੇ 'ਚ ਘੁੰਮ ਕੇ ਦੇਖ ਰਿਹਾ ਵੀ ਲੋਕਾਂ ਦਾ ਰਿਸਪੌਂਸ ਬਹੁਤ ਆ। ਜਿਹੜਾ ਪਿਛਲੀ ਵਾਰ ਅਸੀਂ ਦੇਖਦੇ ਸੀਗੇ ਲੋਕ ਨਾਰਾਜ਼ ਸੀ ਇਹਨਾਂ ਗੱਲਾਂ ਤੇ ਵੀ ਤੁਸੀਂ ਇਸ਼ੂ ਨਹੀਂ ਉਠਾ ਰਹੇ, ਤੁਸੀਂ ਇਹ ਬੀਜੇਪੀ ਦੀ ਸਰਕਾਰ ਦੇ ਨਾਲ ਕਿਸਾਨੀ ਵਾਲੇ ਗੱਲ ਤੇ ਵੀ ਤੁਸੀਂ ਪਹਿਲਾਂ ਕਿਉਂ ਨਹੀਂ ਖੜੇ ਹੋਏ, ਇਹ ਗੱਲਾਂ ਕਰਦੇ ਸੀ। ਪਰ ਹੁਣ ਉਹ ਲੋਕ ਸਮਝਦੇ ਆ ਇਹ ਡਟ ਕੇ ਸਾਡੇ ਨਾਲ ਖੜੇ ਆ ਤੇ ਇਹ ਕਿਸਾਨ ਵੀ ਜਿਹੜੇ ਆ ਉਹ ਵੀ ਪੂਰਾ ਸਹਿਯੋਗ ਦੇ ਰਹੇ ਆ ਔਰ ਲੋਕ ਵੀ ਪੂਰਾ ਸਹਿਯੋਗ ਦੇ। ਹਰ ਵਰਗ ਜਿਹੜਾ ਉਹ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰ ਰਿਹਾ। ਉਹ ਚਾਹੁੰਦੇ ਜੇ ਇਹੋ ਜਿਹੀ ਸਰਕਾਰ ਉਹਨਾਂ ਨੇ ਦਿੱਤੀ ਹੈ, ਇਸੇ ਤਰ੍ਹਾਂ ਹੀ ਜੇ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ ਤੇ ਇਹ ਪਾਰਲੀਮੈਂਟ ਤੋਂ ਬਾਅਦ ਸਾਨੂੰ ਪੂਰੀ ਉਮੀਦ ਹੈ ਪਾਰਲੀਮੈਂਟ 'ਚ ਵੀ ਸਾਡੀ ਬਹੁਤ ਵੱਡੀ ਪ੍ਰਾਪਤੀ ਹੋਏਗੀ ਤੇ ਬਹੁਤ ਵੱਡਾ ਰਿਸਪਾਂਸ ਲੋਕਾਂ ਦਾ ਮਿਲੂਗਾ ਔਰ ਜਿਹੜੀਆਂ ਅਗਲੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਉਹਦਾ ਮੁੱਢ ਇੱਥੋਂ ਵੱਜੂਗਾ ਔਰ ਸਰਕਾਰ ਆਪਾਂ ਅਗਲੀ ਉਹੀ ਬਣਾਵਾਂਗੇ।
ਸੋ ਸਾਡੇ ਨਾਲ ਸੰਜੀਵ ਤਲਵਾੜ ਜੀ ਵੀ ਮੌਜੂਦ ਨੇ, ਮੀਤ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਲਵਾੜ ਸਾਹਿਬ, ਇਹ ਹੁਸ਼ਿਆਰਪੁਰ ਠੀਕ ਹੈ ਹਲਕਾ, ਤੇ ਕਿਹੜੇ ਕਿਹੜੀਆਂ ਇੱਥੇ ਮੰਗਾਂ ਨੇ ਲੋਕਾਂ ਦੀਆਂ? ਜਿਵੇਂ ਤੁਸੀਂ ਅੱਜ ਚੋਣ ਰੈਲੀ ਕੀਤੀ ਹੈ, ਲੋਕ ਕੀ ਚਾਹੁੰਦੇ ਨੇ ਵੀ ਕਿਹੋ ਜਿਹਾ ਐਮਪੀ ਉਹਨਾਂ ਦਾ ਹੋਵੇ?
ਦੇਖੋ, ਬਾਜਵਾ ਸਾਹਿਬ ਨੇ ਬੜੇ ਅੱਛੀ ਤਰ੍ਹਾਂ ਤੁਹਾਨੂੰ ਪੰਜਾਬ ਦੀ ਰਾਜਨੀਤੀ ਬਾਰੇ ਦੱਸਿਆ। ਜੇ ਮੈਂ ਇਕੱਲੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੀ ਗੱਲ ਕਰਾਂ ਤਾਂ ਲੋਕ ਸਭਾ ਹਲਕਾ ਹੁਸ਼ਿਆਰਪੁਰ ਇੱਕ ਅਜਿਹਾ ਹਲਕਾ ਆ ਜਿਹਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਵੱਡੇ ਪ੍ਰੋਜੈਕਟ ਸੀ ਉਹਦੇ ਲਾਰੇ ਹੀ ਰਹੇ। ਜਿਵੇਂ ਇੱਥੋਂ ਕਾਂਗਰਸ ਦੇ ਮਾਨਯੋਗ ਮੈਂਬਰ ਪਾਰਲੀਮੈਂਟ ਸੀਗੇ, ਮਿਨਿਸਟਰ ਵੀ ਸੀਗੇ ਸੰਤੋਸ਼ ਚੌਧਰੀ ਜੀ, ਉਹਨਾਂ ਨੇ ਇੱਕ ਕੈਂਸਰ ਹਸਪੀਟਲ ਦਾ ਇੱਥੇ ਨੀਂਹ ਪੱਥਰ ਰੱਖਿਆ ਸੀ ਔਰ ਲੇਕਿਨ ਅੱਜ ਆਪਾਂ ਜੇ ਲੱਭਣ ਜਾਈਏ ਤਾਂ ਨੀਂਹ ਵੀ ਨਹੀਂ ਲੱਭਦੀ ਉਸ ਹਸਪੀਟਲ ਦੀ। ਇੱਦਾਂ ਹੀ ਉਸ ਤੋਂ ਬਾਅਦ ਦੇ ਵਿੱਚ ਦੋ ਵਾਰ ਇੱਥੇ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ ਔਰ ਅੱਜ ਦੀ ਜਿਹੜੀ ਹੁਣ ਦੀ ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਵੀ ਤਿੰਨ ਵਾਰ ਉਹਦਾ ਉਦਘਾਟਨ ਕਰ ਗਏ ਔਰ ਇਦਾਂ ਦੇ ਬਹੁਤ ਸਾਰੇ ਇਹ ਮੁੱਦੇ ਨੇ। ਇਹਦੇ ਨਾਲ ਨਾਲ ਜੇ ਆਪਾਂ ਦੇਖੀਏ ਤਾਂ ਸਾਡਾ ਬੇਟ ਦਾ ਏਰੀਆ ਹੈ, ਉੱਥੇ ਸੇਮ ਦੀ ਬਹੁਤ ਵੱਡੀ ਸਮੱਸਿਆ ਹੈ। ਔਰ ਜੇ ਸਾਡਾ ਜਿਹੜਾ ਪੰਜਾਬ ਪ੍ਰਦੇਸ਼ ਹੈ, ਇਹ ਤੁਹਾਨੂੰ ਪਤਾ ਕਿਸਾਨੀ ਪ੍ਰਦੇਸ਼ ਹੈ ਔਰ ਇਹ ਸਾਡੇ ਹੁਸ਼ਿਆਰਪੁਰ ਦੇ ਵਿੱਚ ਵੀ ਇੱਕ ਅਜਿਹਾ ਏਰੀਆ ਆ ਜਿਹਨੂੰ ਤੁਸੀਂ ਨੀਮ ਹਿਮਾਚਲੀ ਏਰੀਆ ਕਹਿ ਸਕਦੇ ਹੋ, ਇਹਨੂੰ ਕੰਢੀ ਖੇਤਰ ਕਹਿੰਦੇ ਆ। ਕੰਢੀ ਖੇਤਰ ਦਾ ਜਿਹੜਾ ਵਾਤਾਵਰਨ ਆ ਉਹ ਹਿਮਾਚਲ ਵਰਗਾ ਆ, ਲੇਕਿਨ ਉਹ ਹੈ ਪੰਜਾਬ ਦੇ ਵਿੱਚ। ਅੰਗਰੇਜ਼ਾਂ ਦੇ ਸਮੇਂ ਦੀ ਉੱਥੇ ਦਫਾ 3, 4, 5 ਫੋਰੈਸਟ ਪ੍ਰੋਟੈਕਟ ਐਕਟ ਜਿਹੜਾ ਲੱਗਾ ਹੋਇਆ ਹੈ, ਪਿਛਲੀਆਂ ਸਰਕਾਰਾਂ ਵੇਲੇ ਉਹਦੇ ਵਿੱਚ ਡੀਲਿਮਿਟੇਸ਼ਨ ਕੀਤੀ ਵੀ ਗਈ ਹੈ, ਲੇਕਿਨ ਅੱਜ ਦੇ ਸਮੇਂ ਦੇ ਵਿੱਚ ਵੀ ਡੀਲਿਮਿਟੇਸ਼ਨ ਕਰਨ ਦੇ ਬਾਵਜੂਦ ਵੀ ਉੱਥੇ ਦਾ ਜਿਹੜਾ ਕਿਸਾਨ ਹੈ ਆਜ਼ਾਦ ਭਾਰਤ 'ਚ ਰਹਿੰਦੇ ਹੋਏ ਵੀ ਗੁਲਾਮੀ ਦਾ ਜੀਵਨ ਬਤੀਤ ਕਰਦਾ ਹੈ। ਅਗਰ ਉਹਨੇ ਆਪਣੇ ਖੇਤ 'ਚੋਂ ਇੱਕ ਜਿਹੜਾ ਪਲਾਂਟ ਵੱਢਣਾ ਹੈ, ਚਾਹੇ ਉਹ ਕਮਰਸ਼ੀਅਲ ਪਲਾਂਟ ਹੈ, ਸਫੈਦਾ ਹੈ, ਪਪੂਲਰ, ਉਹਦੇ ਵਾਸਤੇ ਵੀ ਪਹਿਲਾਂ ਉਹਨੂੰ ਲਿਖਤ ਪਰਮਿਸ਼ਨ ਲੈਣੀ ਪੈਂਦੀ ਹੈ। ਇਦਾਂ ਦੇ ਬਹੁਤ ਸਾਰੇ ਮੁੱਦੇ ਨੇ ਜਿਹੜੇ ਵਿਕਾਸ ਨਾਲ ਜੁੜੇ ਹੋਏ ਨੇ, ਲੋਕਾਂ ਦੀ ਆਰਥਿਕ ਦੀ ਜਿਹੜੀ ਹੈਗੀ ਯੋਜਨਾ ਉਹਨਾਂ ਜੁੜੇ ਹੋਏ ਨੇ ਔਰ ਲੋਕਾਂ ਦੀ ਸੁਰੱਖਿਆ ਨਾਲ ਜੁੜੇ ਹੋਏ ਨੇ। ਉਹਨੂੰ ਲੈ ਕੇ ਸਾਡੇ ਜਿਹੜੇ ਹੁਸ਼ਿਆਰਪੁਰ ਵਾਸੀ ਮੰਗ ਵੀ ਕਰ ਰਹੇ ਨੇ ਔਰ ਸਾਡਾ ਜਿਹੜਾ ਨੁਮਾਇੰਦਾ ਹੈ ਉਹ ਚੀਜ਼ਾਂ ਨੂੰ ਲੈ ਕੇ ਇਲੈਕਸ਼ਨ ਲੜ ਰਿਹਾ।
ਤਲਵਾੜ ਸਾਹਿਬ, ਤੁਸੀਂ ਲੋਕਾਂ 'ਚ ਵਿਚਰਦੇ ਹੋ, ਬਾਜਵਾ ਸਾਹਿਬ ਨੇ ਤੁਹਾਡਾ ਜ਼ਿਕਰ ਕੀਤਾ ਵੀ ਅੱਛੇ ਸੁਭਾਅ ਵਾਲੇ ਹੋ, ਲੋਕਾਂ 'ਚ ਵਿਚਰਦੇ ਹੋ, ਪਿਆਰ ਬਣਿਆ ਹੋਇਆ ਹੈ। ਠੀਕ ਹੈ, ਹਲਕਾ ਵੱਡਾ, ਠੰਡਲ ਸਾਹਿਬ ਨੇ ਹੋਰ ਚੀਜ਼ਾਂ ਵੀ ਦੇਖਣੀਆਂ ਜੇ ਜਿੱਤ ਜਾਂਦੇ ਆ, ਪਰ ਜਿਹੜੇ ਹਲਕੇ ਇਲਾਕੇ 'ਚ ਤੁਸੀਂ ਵਿਚਰਦੇ ਹੋ, ਤੁਸੀਂ ਠੰਡਲ ਸਾਹਿਬ ਤੋਂ ਫਿਰ ਹੱਲਾਸ਼ੇਰੀ ਦਵੋਗੇ ਵੀ ਆਹ ਕੰਮ ਮੇਰੇ ਹਲਕੇ 'ਚ, ਮੇਰੇ ਏਰੀਏ 'ਚ ਕਰੋ?
ਦੇਖੋ, ਇਹ ਟੀਮ ਵਰਕ ਹੁੰਦਾ ਹੈ। ਜਦੋਂ ਤੁਹਾਡੀ ਸੁਚੱਜੀ ਸੋਚ ਹੁੰਦੀ ਹੈ ਨਾ ਸਾਰੇ ਬੰਦਿਆਂ ਦੀ, ਇੱਕ ਸੋਚ ਇਲੈਕਸ਼ਨ ਲੜਦੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਇੱਕ ਸੁਚੱਜੀ ਔਰ ਵਿਕਾਸ ਦੀ ਜਿਹੜੀ ਸੋਚ ਹੈ ਉਹ ਇਲੈਕਸ਼ਨ ਲੜ ਰਹੀ ਹੈ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਠੰਡਲ ਸਾਹਿਬ ਜਿਹੜੇ ਆ ਕਿਸੇ ਵੀ ਇਲਾਕੇ ਦੇ ਨਾਲ ਨਾ ਇਨਸਾਫੀ ਕਰਨਗੇ। ਜੇ ਉਹ ਇੱਥੋਂ ਜਿੱਤਦੇ ਨੇ ਤੇ ਜਿੰਨੇ ਵੀ ਇਹ ਲੋਕ ਇਲੈਕਸ਼ਨ ਲੜਾ ਰਹੇ ਨੇ, ਤੁਸੀਂ ਮੁੱਢਲੀ ਟੀਮ ਦੇਖ ਰਹੇ ਹੋ, ਇਹਨਾਂ ਦੇ ਲੋਕਾਂ ਦੇ ਨਾਲ ਬਹੁਤ ਸਾਰੇ ਵਾਅਦੇ ਕੀਤੇ ਨੇ ਔਰ ਉਹ ਵਾਅਦੇ ਜਿਹੜੇ ਆ ਉਹ ਕਿ ਹਵਾ 'ਚ ਨਹੀਂ ਹੈਗੇ। ਉਹ ਵਾਅਦੇ ਜਿਹੜੀ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਹੈ ਔਰ ਸਾਡਾ ਮੈਨੀਫੈਸਟੋ ਆ ਉਹਦੇ ਅਕੋਰਡਿੰਗ ਨੇ। ਸਾਡਾ ਐਮਪੀ ਉਹਨਾਂ ਵਾਅਦਿਆਂ ਨੂੰ ਜ਼ਰੂਰ ਪੂਰਾ ਕਰੇਗਾ ਔਰ ਸਾਡੇ ਲੋਕਾਂ ਦਾ ਮਾਨ ਸਨਮਾਨ ਵੀ ਪੂਰਾ ਰੱਖੇਗਾ।
ਬਹੁਤ ਬਹੁਤ ਧੰਨਵਾਦ।
Thank you.
ਸੋ ਇਹ ਸਨ ਸਾਡੇ ਨਾਲ ਸੰਜੀਵ ਤਲਵਾੜ ਜੀ, ਜੋ ਮੀਤ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਨਾਲ ਹੀ ਵਰਿੰਦਰ ਬਾਜਵਾ ਸਾਬਕਾ ਰਾਜ ਸਭਾ ਮੈਂਬਰ ਨੇ। ਉਹਨਾਂ ਨੇ ਕਿਹਾ ਕਿ ਸੋਹਣ ਸਿੰਘ ਠੰਡਲ ਇਲਾਕੇ ਦੇ ਵਿੱਚ ਕਾਫੀ ਮੁੱਦੇ ਨੇ ਜਿਹੜੇ ਹੱਲ ਕਰਵਾਉਣਗੇ ਤੇ ਪਹਿਲਾਂ ਵੀ ਉਹ ਮੰਤਰੀ ਵੀ ਜਿਵੇਂ ਰਹੇ ਨੇ ਤੇ ਇਲਾਕੇ ਦੇ ਵਿੱਚ ਵਿਚਰ ਰਹੇ ਨੇ ਤੇ ਲੋਕਾਂ ਦਾ ਭਰਵਾਂ ਹੁੰਗਾਰਾ ਜਿਹੜਾ ਸੋਹਣ ਸਿੰਘ ਠੰਡਲ ਨੂੰ ਮਿਲਦਾ ਨਜ਼ਰ ਆ ਰਿਹਾ। ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਹੈ ਜਿਹੜਾ ਗਰਮਾਇਆ ਹੋਇਆ ਤੇ ਹੁਣ ਦੇਖਣਾ ਹੋਊਗਾ ਕਿ ਹੁਸ਼ਿਆਰਪੁਰ ਹਲਕੇ ਦੇ ਜਿਹੜੇ ਲੋਕ ਨੇ ਸੋਹਣ ਸਿੰਘ ਠੰਡਲ ਨੂੰ ਕਿੰਨੀਆਂ ਵੋਟਾਂ ਪਾ ਕੇ ਜਿਤਾਉਂਦੇ ਨੇ। ਆਉਣ ਵਾਲਾ ਜਿਹੜਾ ਸਮਾਂ ਦੱਸੂਗਾ। ਕੈਮਰਾ ਪਰਸਨ ਸੰਦੀਪ ਦੇ ਨਾਲ ਤੇਜਿੰਦਰ ਚੰਦੀ, ANB news channel, Hoshiarpur.